TarnTaran ਜ਼ਿਮਨੀ ਚੋਣ ਮੌਕੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੇ ਸੰਘਰਸ਼ ਨੂੰ ਤੇਜ਼ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਥਾਨਕ ਫੇਰੀ ਮੌਕੇ ਰੋਸ ਪ੍ਰਦਰਸ਼ਨ ਕਰਦਿਆਂ ਮੁੱਖ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕਰਦਿਆਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ, ਪਰ ਵੱਡੀ ਗਿਣਤੀ ਵਿੱਚ ਤਾਇਨਾਤ ਪੁਲਿਸ ਕਰਮਚਾਰੀਆਂ ਵੱਲੋਂ ਮੁੱਖ ਮੰਤਰੀ ਨੂੰ ਮਿਲਣ ਜਾ ਰਹੇ ਕੰਪਿਊਟਰ ਅਧਿਆਪਕਾਂ ਨੂੰ ਬੋੜੀ ਚੌਕ ਵਿਖੇ ਰੋਕਿਆ ਗਿਆ। ਇਸ ਦੌਰਾਨ ਪੁਲਿਸ ਕਰਮਚਾਰੀਆਂ ਤੇ ਕੰਪਿਊਟਰ ਅਧਿਆਪਕਾਂ ਵਿਚਾਲੇ ਖਿੱਚ ਧੂਹ ਤੋਂ ਇਲਾਵਾ ਧੱਕਾ ਮੁੱਕੀ ਵੀ ਹੋਈ। ਇਸ ਮੌਕੇ ਕੰਪਿਊਟਰ ਅਧਿਆਪਕਾਂ ਨੇ ਆਪਣੀਆਂ ਮੰਗਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਵੇਂ ਸਿੱਖਿਆ ਵਿਭਾਗ ਵਿੱਚ ਕੰਪਿਊਟਰ ਅਧਿਆਪਕਾਂ ਦਾ ਰਲੇਵਾਂ ਕਰਨ ਤੇ ਸਿੱਖਿਆ ਵਿਭਾਗ ਦੇ ਅਧਿਆਪਕਾਂ ਬਰਾਬਰ ਭੱਤੇ ਦੇਣ ਅਤੇ ਛੇਵੇਂ ਪੇ ਕਮਿਸ਼ਨ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਸਰਕਾਰ ਵੱਲੋਂ ਉਹਨਾਂ ਨੂੰ ਲਾਰੇ ਲਗਾ ਕੇ ਟਾਈਮ ਪਾਸ ਕੀਤਾ ਜਾ ਰਿਹਾ ਹੈ। ਅਧਿਆਪਕਾਂ ਨੇ ਕਿਹਾ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ 2022 ਵਿੱਚ ਐਲਾਨ ਕੀਤਾ ਸੀ ਕਿ ਕੰਪਿਊਟਰ ਅਧਿਆਪਕਾਂ ਦੀਆਂ ਮੰਗਾਂ ਨੂੰ ਦੀਵਾਲੀ ਮੌਕੇ ਪੂਰੀਆਂ ਕਰਕੇ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫ਼ਾ ਦਿੱਤਾ ਜਾਵੇਗਾ, ਪਰ 3 ਸਾਲ ਬੀਤ ਗਏ ਨੇ, ਪਰ ਸਰਕਾਰ ਦੀ ਉਹ ਦੀਵਾਲੀ ਹੁਣ ਤੱਕ ਨਹੀਂ ਆਈ ਹੈ। ਕੰਪਿਊਟਰ ਅਧਿਆਪਕਾਂ ਨੇ ਕਿਹਾ ਕਿ ਹੁਣ ਦੇਖਦੇ ਹਾਂ ਕਿ ਦੀਵਾਲੀ ਮੁੜ ਸਿਰ ਤੇ ਆਈ ਖੜ੍ਹੀ ਹੈ, ਕੀ ਸਰਕਾਰ ਉਹਨਾਂ ਦੀਆਂ ਮੰਗਾਂ ਹੁਣ ਪੂਰੀਆਂ ਕਰਦੀ ਹੈ ਕਿ ਨਹੀਂ। ਕੰਪਿਊਟਰ ਅਧਿਆਪਕਾਂ ਨੇ ਕਿਹਾ ਕਿ ਅਗਰ ਸਰਕਾਰ ਨੇ ਹੁਣ ਵੀ ਦੀਵਾਲੀ ਮੌਕੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਉਹ TarnTaran ਹਲਕੇ ਵਿੱਚ ਜ਼ਿਮਨੀ ਚੋਣ ਦੌਰਾਨ ਪਿੰਡ-ਪਿੰਡ ਜਾ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ।
ਹਰਭਗਵਾਨ ਸਿੰਘ ਆ ਜੀ, ਡਿਸਟ੍ਰਿਕਟ ਮੋਗਾ ਤੋਂ। ਮੈਂ ਪੰਜਾਬ ਦਾ ਸਟੇਟ ਸੈਕਟਰੀ ਹਾਂ ਜੀ। ਤੇ ਅੱਜ ਅਸੀਂ TarnTaran ਵਿਖੇ ਕੰਪਿਊਟਰ ਅਧਿਆਪਕਾਂ ਦੀਆਂ ਬੜੇ ਲੰਬੇ ਸਮੇਂ ਤੋਂ ਲਟਕਵੀਆਂ ਜਿਹੜੀਆਂ ਸਾਡੀਆਂ ਮੰਗਾਂ, ਲਗਭਗ ਜਦੋਂ ਵੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਆ, ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਅੱਜ ਦੇ ਕੈਬਨਿਟ ਮੰਤਰੀ ਜਿਹੜੇ ਕਿ ਪਿਛਲੀ ਸਰਕਾਰ ਦੇ ਵਿੱਚ ਜਦੋਂ ਸਾਡੇ ਕਿਤੇ ਵੀ ਧਰਨਾ, ਚਾਹੇ ਮੋਹਾਲੀ ਦਾ ਧਰਨਾ ਸੀ, ਚਾਹੇ ਪਟਿਆਲੇ ਦਾ ਧਰਨਾ ਸੀ, ਤਾਂ ਇੱਥੋਂ ਦੇ ਕੈਬਨਿਟ ਮੰਤਰੀ ਜਿਹੜੇ ਆ ਉਹ ਸਾਡੇ ਧਰਨਿਆਂ ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਆ ਕੇ ਬੈਠਦੇ ਸੀ ਤੇ ਕਹਿੰਦੇ ਸੀ ਕਿ ਜਦੋਂ ਵੀ ਸਾਡੀ ਸਰਕਾਰ ਹੋਂਦ ਦੇ ਵਿੱਚ ਆਈ, ਜਦੋਂ ਵੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਤਾਂ ਸਭ ਤੋਂ ਪਹਿਲਾਂ ਅਸੀਂ ਕੰਪਿਊਟਰ ਅਧਿਆਪਕਾਂ ਦਾ ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਲਗਭਗ 17-18 ਸਾਲ ਤੋਂ ਲਗਭਗ, ਮੈਂ ਤੁਹਾਨੂੰ ਮਾਈਕ ਦੇ ਮਾਧਿਅਮ ਤੋਂ ਦੱਸਣਾ ਚਾਹਾਂਗਾ ਕਿ 2005 ਦੇ ਵਿੱਚ ਸਾਡੀ ਭਰਤੀ ਹੋਈ ਆ ਕੰਪਿਊਟਰ ਅਧਿਆਪਕਾਂ ਦੀ। ਤਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ 2011 ਦੇ ਵਿੱਚ ਸਾਨੂੰ ਜਿਹੜਾ ਰੈਗੂਲਰ ਕੀਤਾ, ਪਰ ਲਗਭਗ ਅੱਜ 14-15 ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਅਸੀਂ ਜਿਹੜੇ ਸਿੱਖਿਆ ਵਿਭਾਗ ਦੇ ਜਿਹੜੇ ਪੂਰਨ ਤੌਰ ਤੇ ਜਿਹੜੇ ਲਾਭ ਆ ਉਹਨਾਂ ਤੋਂ ਵਾਂਝੇ ਆ। ਜੇ ਗੱਲ ਕਰਾਂ ਮੈਂ ਇਸ ਮੌਜੂਦਾ ਸਰਕਾਰ ਦੀ, ਤਾਂ ਲਗਭਗ 3 ਸਾਲ ਬੀਤ ਜਾਣ ਤੋਂ ਬਾਅਦ ਵੀ ਇਹ ਜਿਹੜੀ ਸਰਕਾਰ ਆ ਅੱਜ ਵੀ ਜਿਹੜੀ ਆ ਸਾਡੇ ਨਾਲ ਇਹ ਆਨਾਕਾਨੀ ਕਰ ਰਹੀ ਆ, ਸਾਡੀਆਂ ਮੰਗਾਂ ਮੰਨਣ ਤੋਂ ਤਿਆਰ ਨਹੀਂ ਆ। ਇਹ ਜਿਹੜੇ ਸਿੱਖਿਆ ਵਿਭਾਗ ਦੀ ਗੱਲ ਕਰੀਏ ਤਾਂ ਇਹ ਸਾਨੂੰ ਜਦੋਂ ਵੀ ਸਾਡੀ ਮੀਟਿੰਗ ਹੁੰਦੀ ਆ ਤਾਂ ਸਾਨੂੰ ਫਾਈਲ ਜਿਹੜੀ ਆ ਉਹਦੇ ਬਾਰੇ ਦੱਸਿਆ ਜਾਂਦਾ ਕਿ ਜਿਹੜੀ ਤੁਹਾਡੀ ਫਾਈਲ ਆ ਉਹਨੂੰ ਵਿੱਤ ਮੰਤਰਾਲੇ ਦੇ ਵਿੱਚ ਪਹੁੰਚਾ ਦਿੱਤਾ ਗਿਆ। ਵਿੱਤ ਮੰਤਰੀ ਸਾਹਿਬ ਦੀ ਪ੍ਰਵਾਨਗੀ ਤੋਂ ਬਾਅਦ ਜਿਹੜਾ ਛੇਵਾਂ ਪੇ ਕਮਿਸ਼ਨ ਆ, ਜਿਹੜਾ ਕਿ ਅੱਜ ਲਗਭਗ 3 ਸਾਲ ਬੀਤ ਜਾਣ ਤੋਂ ਬਾਅਦ ਵੀ ਸਾਡੇ ਤੇ ਲਾਗੂ ਨਹੀਂ ਹੋਇਆ। ਸਾਡੇ ਮਾਨਯੋਗ ਸਿੱਖਿਆ ਮੰਤਰੀ ਸਿੱਖਿਆ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਨ੍ਹਾਂ ਨੇ ਅੱਜ ਤੋਂ 3 ਸਾਲ ਪਹਿਲਾਂ ਦੀਵਾਲੀ ਦੇ ਮੌਕੇ ਤੇ ਕੰਪਿਊਟਰ ਅਧਿਆਪਕਾਂ ਨੂੰ ਪੰਜਾਬ ਸਰਕਾਰ ਦੇ ਬੈਨਰ ਹੇਠ ਇਹਨਾਂ ਨੇ ਕੰਪਿਊਟਰ ਅਧਿਆਪਕਾਂ ਨਾਲ ਵਾਅਦਾ ਕੀਤਾ ਸੀ ਕਿ ਜਦ ਵੀ ਸਾਡੀ ਸਰਕਾਰ ਆਊਗੀ, ਅਸੀਂ ਸੌਰੀ, ਜਿਹੜਾ ਤੁਹਾਡਾ ਛੇਵਾਂ ਪੇ ਕਮਿਸ਼ਨ ਤੇ ਜਿਹੜਾ CSR rule ਜਿਹੜਾ ਉਹ ਤੁਹਾਡੇ ਤੇ ਅਸੀਂ ਲਾਗੂ ਕਰਨ ਜਾ ਰਹੇ ਹਾਂ। ਪਰ ਅੱਜ ਲਗਭਗ ਤਿੰਨ ਦੀਵਾਲੀਆਂ ਬੀਤ ਜਾਣ ਤੋਂ ਬਾਅਦ ਵੀ ਅੱਜ ਵੀ ਅਸੀਂ ਜਿਹੜੇ ਸਾਡੇ ਪੰਜਾਬ ਦੇ ਲਗਭਗ 7000 ਦੇ ਕਰੀਬ ਜਿਹੜੇ ਕੰਪਿਊਟਰ ਅਧਿਆਪਕ ਆ, ਇਹ ਛੇਵਾਂ ਪੇ ਕਮਿਸ਼ਨ ਤੇ ਪੰਜਾਬ ਸਿਵਲ ਸਰਵਿਸਿਜ਼ ਤੇ ਸਿੱਖਿਆ ਵਿਭਾਗ ਤੋਂ ਅਸੀਂ ਹੋਰ ਬਹੁਤ ਸਾਰੇ ਜਿਹੜੇ ਸਾਡੇ ਲਾਭ ਆ ਉਹਨਾਂ ਤੋਂ ਵਾਂਝੇ ਹਾਂ।
ਅਸੀਂ ਕੰਪਿਊਟਰ ਅਧਿਆਪਕ ਪੰਜਾਬ ਦੇ ਸਰਕਾਰੀ ਸਕੂਲਾਂ 'ਚ 21 ਸਾਲਾਂ ਤੋਂ ਸੇਵਾਵਾਂ ਨਿਭਾ। ਸਾਡੀ ਮੁੱਖ ਮੰਗ ਹੈ ਕਿ ਸਾਨੂੰ ਬਿਨਾਂ ਸ਼ਰਤ, 21 ਸਾਲ ਅਸੀਂ ਦਿੱਤੇ ਸਿੱਖਿਆ ਵਿਭਾਗ ਨੂੰ, ਸਾਨੂੰ ਬਿਨਾਂ ਸ਼ਰਤ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ ਤੇ ਜਿਹੜੇ ਪੇ ਕਮਿਸ਼ਨ ਸਾਨੂੰ ਲਗਾਤਾਰ ਮਿਲਦੇ ਆ ਰਹੇ, ਇਹ ਸਰਕਾਰ ਨੇ ਰੋਕਿਆ ਛੇਵਾਂ ਪੇ ਕਮਿਸ਼ਨ, ਉਹ ਸਾਡੇ ਤੇ ਲਾਗੂ ਕੀਤਾ। ਇਹ ਸਰਕਾਰ ਨੇ ਜਦੋਂ ਸੱਤਾ 'ਚ ਆਉਣਾ ਸੀ ਤੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਆਉਂਦਿਆਂ ਤੁਹਾਨੂੰ ਬਿਨਾਂ ਸ਼ਰਤ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਊਗਾ ਤੇ ਤੁਹਾਡੇ ਜੋ ਵੀ ਤੁਹਾਡੀਆਂ ਮੰਗਾਂ ਹੈ, ਉਹ ਪੂਰੀਆਂ ਕੀਤੀਆਂ ਜਾਣਗੀਆਂ। 2022 ਵਿੱਚ ਦੀਵਾਲੀ ਤੇ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਸਾਡੀਆਂ ਸਾਰੀਆਂ ਮੰਗਾਂ ਨੂੰ ਪੂਰਾ ਕਰਨ ਦਾ ਦੀਵਾਲੀ ਤੋਹਫੇ ਵਜੋਂ ਵਾਅਦਾ ਕੀਤਾ ਸੀ। ਪ੍ਰੋਪਰ ਇਹਨਾਂ ਆਪਣਾ ਸਾਰੇ ਸਰਕਾਰੀ ਪੇਜਾਂ ਦੇ ਉੱਪਰ ਇਹ ਐਲਾਨ ਕੀਤਾ ਸੀ, ਲੇਕਿਨ ਅੱਜ 3 ਸਾਲ ਮਤਲਬ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਅਧੂਰੀਆਂ ਨੇ। 3 ਸਾਲ ਹੋ ਗਏ, ਅੱਜ ਇਹਨਾਂ ਦਾ ਦੀਵਾਲੀ ਤੋਹਫਾ ਪੂਰਾ ਨਹੀਂ ਕੀਤਾ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਸਰਕਾਰ ਆ, ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ, ਉਹ ਕਹਿੰਦੇ ਸੀ ਕਿ ਜਨਤਾ ਨੂੰ ਮੈਨੂੰ ਮਿਲਣ ਲਈ ਚੰਡੀਗੜ੍ਹ ਨਹੀਂ ਆਉਣਾ ਪਊਗਾ, ਅਸੀਂ ਹਲਕਿਆਂ 'ਚ ਮਿਲਾਂਗੇ। ਅੱਜ ਮੁੱਖ ਮੰਤਰੀ ਸਾਹਿਬ ਸਾਡੇ ਹਲਕੇ 'ਚ ਆਏ ਸੀ TarnTaran, ਅਸੀਂ ਕਿਹਾ ਸ਼ਾਇਦ ਸਾਡੀ ਸੁਣਵਾਈ ਹੋ ਜੇ, ਲੇਕਿਨ ਨਹੀਂ, ਮੁੱਖ ਮੰਤਰੀ ਸਾਹਿਬ ਸਾਨੂੰ ਮਿਲੇ ਬਿਨਾਂ ਹੀ ਚਲੇ ਗਏ। ਸਾਡੀਆਂ ਜਿਹੜਾ ਕਹਿੰਦੇ ਸੀ ਕਿ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਮੈਂ ਸੜਕਾਂ ਤੇ ਰੋਲਣ ਨਹੀਂ ਦਊਂਗਾ, ਅੱਜ ਉਹਨਾਂ ਆਪਣੀਆਂ ਭੈਣਾਂ ਦੀ ਗੱਲ ਸੁਣੇ ਬਿਨਾਂ ਚਲੇ ਗਏ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਫਿਰ ਵੀ ਅਸੀਂ ਬੜੇ ਉਹਨਾਂ ਨੂੰ ਚਾਅ ਨਾਲ ਲੈ ਕੇ ਆਂਦਾ ਸੀ, ਸਰਕਾਰ ਦੇ ਵਿੱਚ, ਸੱਤਾ ਵਿੱਚ ਚੁਣਿਆ ਸੀ। ਅਸੀਂ ਉਹਨਾਂ ਅੱਗੇ ਆਪਣੀ ਮੰਗ ਰੱਖਦੇ ਹਾਂ ਕਿ ਸਾਡੀ ਇਸ ਮੰਗ ਨੂੰ ਦੀਵਾਲੀ ਤੋਂ ਪਹਿਲਾਂ ਪੂਰਾ ਕੀਤਾ ਜਾਵੇ ਤੇ ਜੇ ਤੁਸੀਂ ਸਾਡੀ ਦੀਵਾਲੀ ਤੱਕ ਮੰਗ ਨਹੀਂ ਪੂਰੀ ਕਰਦੇ ਤੇ ਅਸੀਂ ਇਸ ਚੋਣ ਇਜਲਾਸ ਵਿੱਚ ਤੁਹਾਨੂੰ ਹਰ ਥਾਂ ਟੱਕਰਾਂਗੇ।
ਸਾਡੇ ਪ੍ਰਧਾਨ ਜੀ ਤੇ ਜਿੰਨੇ ਸਾਰੇ ਅੱਗੇ ਸੀਗੇ, ਉਹ ਬੜੇ ਸ਼ਾਂਤਮਈ ਢੰਗ ਨਾਲ ਅੱਗੇ ਜਾ ਰਹੇ ਸੀ। ਉਹਨਾਂ ਤੇ ਬਹੁਤ ਜ਼ਿਆਦਾ ਲਾਠੀਚਾਰਜ ਕੀਤਾ ਗਿਆ ਆ, ਇੱਥੋਂ ਤੱਕ ਕਿ ਸਾਡੇ ਦੁਪੱਟੇ ਤੱਕ ਖਿੱਚਣ ਦੀ ਕੋਸ਼ਿਸ਼ ਕੀਤੀ ਗਈ। ਹਾਂਜੀ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਅਸੀਂ ਧੀਆਂ ਭੈਣਾਂ ਨੂੰ ਰੋਲਾਂਗੇ ਨਹੀਂ, ਲੇਕਿਨ ਸਾਨੂੰ ਸੜਕਾਂ ਤੇ ਰੋਲਿਆ ਗਿਆ। ਅਸੀਂ ਧੁੱਪੇ, ਅਸੀਂ ਭੁੱਖੇ ਪਿਆਸੇ ਇੱਥੇ ਇਹਨਾਂ ਦੇ ਕੋਲ ਸਿਰਫ ਇਹਨਾਂ ਨੂੰ ਮਿਲਣ ਵਾਸਤੇ ਆਏ ਆ, ਇਹਨਾਂ ਨਾਲ ਇੱਕ ਮੀਟਿੰਗ ਕਰਨ ਆਏ ਆ। ਪਰ ਜਿਹੜਾ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਹੈ, ਬਹੁਤ ਜ਼ਿਆਦਾ ਗੰਦਾ ਆ। ਉਹ ਸਾਨੂੰ ਗਾਲਾਂ ਕੱਢੀਆਂ। ਕੌਣ ਕੌਣ ਹੈ ਜਿਹੜਾ ਧੀਆਂ ਭੈਣਾਂ ਨੂੰ ਜਿਹੜੀਆਂ ਇਹ ਗਾਲਾਂ ਕੱਢਦਾ ਗੰਦੀਆਂ ਗੰਦੀਆਂ, ਲੇਕਿਨ ਇਹਨਾਂ ਨੇ ਕੱਢੀਆਂ।